ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਅਰਦਾਸ ਦੀ, ਬੇਨਤੀ ਦੀ, ਉਸ ਪਰਮਾਤਮਾ ਦੀ ਕਿਰਪਾ ਦੀ, ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੀ ਅਰਦਾਸ ਪੂਰੀ ਹੋ ਜਾਊਗੀ ਜਾਂ ਸਾਡੀ ਜੋ ਸ਼ਰਧਾ, ਸਾਡੀ ਜੋ ਭਗਤੀ, ਜੋ ਅਸੀਂ ਪਾਠ ਕਰਦੇ ਹਾਂ, ਉਸ ਪਰਮਾਤਮਾ ਤੱਕ ਪਹੁੰਚ ਰਿਹਾ। ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਚੀਜ਼ ਹੁੰਦੀ ਆ ਜਦੋਂ ਵੀ ਅਸੀਂ ਉਸ ਗੁਰੂ ਮਹਾਰਾਜ ਦੇ ਲੜ ਲੱਗਦੇ ਹਾਂ, ਉਸ ਬਾਣੀ ਦੇ ਲੜ ਲੱਗਦੇ ਹਾਂ, ਤਾਂ ਉਸ ਪਰਮਾਤਮਾ ਦੀ ਸਾਡੇ 'ਤੇ ਕਿਰਪਾ ਹੁੰਦੀ ਆ। ਤਾਂ ਸਾਡੀ ਸਾਰਿਆਂ ਨਾਲੋਂ ਵੱਡੀ ਚੀਜ਼ ਸਾਡੇ ਅੰਦਰ ਹੁੰਦੀ ਹੈ ਸ਼ਰਧਾ ਸਾਡੀ ਕਿੱਦਾਂ ਦੀ ਆ, ਸਾਡਾ ਮਨ ਉਸ ਟਾਈਮ ਕਿੱਦਾਂ ਦਾ, ਅਸੀਂ ਕਿਸ ਸ਼ਰਧਾ ਦੇ ਨਾਲ, ਕਿਸ ਵਿਸ਼ਵਾਸ ਦੇ ਨਾਲ ਅਸੀਂ ਉਹ ਅਰਦਾਸ ਬੇਨਤੀ ਕੀਤੀ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਤੁਹਾਨੂੰ ਜਦੋਂ ਵੀ ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰਨੀ ਆ, ਪਰਮਾਤਮਾ ਅੱਗੇ ਅਰਦਾਸ ਕਰਨੀ ਆ, ਤਾਂ ਆਪਣੇ ਮਨ ਦੇ ਵਿੱਚ ਇਹ ਵਿਚਾਰ ਲਿਆ ਕੇ ਕਰਨੀ ਆ ਕਿ ਇਹ ਅਰਦਾਸ ਮੈਂ ਉਸ ਵਾਹਿਗੁਰੂ ਪਰਮਾਤਮਾ ਅੱਗੇ ਕਰ ਰਹੀ ਹਾਂ, ਉਹ ਅਰਦਾਸ ਮੇਰੀ ਜ਼ਰੂਰ ਪੂਰੀ ਹੋਵੇਗੀ। ਇੱਕ ਨਾ ਇੱਕ ਦਿਨ ਉਹ ਪਰਮਾਤਮਾ ਮੇਰੀ ਇਹ ਅਰਦਾਸ ਜ਼ਰੂਰ ਸੁਣੂਗਾ। ਤੇ ਤੁਹਾਡੇ ਮਨ ਦੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ। ਵਿਸ਼ਵਾਸ ਨਾਲ, ਸ਼ਰਧਾ ਨਾਲ ਕੀਤੀ ਹੋਈ ਅਰਦਾਸ ਕਦੀ ਵੀ ਖਾਲੀ ਨਹੀਂ ਜਾਂਦੀ ਜੀ। ਤੁਹਾਨੂੰ ਪਤਾ ਕਿੱਦਾਂ ਲੱਗੂਗਾ ਕਿ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਆ? ਜਦੋਂ ਤੁਸੀਂ ਅਰਦਾਸ ਬੇਨਤੀ ਕਰਕੇ ਹਟਦੇ ਹੋ ਨਾ, ਤਾਂ ਤੁਹਾਡੇ ਮਨ ਦੇ ਅੰਦਰ ਇੱਕ ਸ਼ਾਂਤੀ ਅਨੁਭਵ ਹੋਣ ਲੱਗ ਜਾਂਦੀ ਹੈ ਕਿ ਮੈਂ ਵਾਹਿਗੁਰੂ ਦੇ ਦਰ 'ਤੇ ਗਈ ਹਾਂ, ਅਰਦਾਸ ਕੀਤੀ ਆ, ਮੈਂ ਵਾਹਿਗੁਰੂ 'ਤੇ ਸਾਰਾ ਕੁਝ ਛੱਡ ਦਿੱਤਾ, ਹੁਣ ਤੇ ਪਰਮਾਤਮਾ ਮੇਰਾ ਆਪਣੇ ਆਪ ਹੀ ਸਾਰਾ ਕੁਝ ਠੀਕ ਕਰ ਦੂਗਾ। ਉਸ ਵਾਹਿਗੁਰੂ 'ਤੇ ਮੈਨੂੰ ਵਿਸ਼ਵਾਸ ਹੈ। ਤੁਹਾਡਾ ਜਿਹੜਾ ਅੰਦਰ ਆ ਨਾ, ਤੁਹਾਨੂੰ ਅੰਦਰੋਂ ਖੁਸ਼ੀ ਹੋਣ ਲੱਗ ਜੂਗੀ, ਤੁਹਾਡੇ ਆਲੇ ਦੁਆਲੇ ਪੋਜ਼ੀਟਿਵ ਐਨਰਜੀ ਆਉਣ ਲੱਗ ਜੂਗੀ, ਤੁਹਾਨੂੰ ਮਤਲਬ ਕਿ ਤੁਹਾਡੇ ਦਿਮਾਗ ਦੇ ਵਿੱਚ ਵਧੀਆ ਵਿਚਾਰ ਆਉਣ ਲੱਗ ਜਾਣਗੇ, ਵਧੀਆ ਚੀਜ਼ਾਂ ਆਉਣ ਲੱਗ ਜਾਣਗੀਆਂ। ਜਿੱਦਾਂ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਸੋਚਣੀਆਂ ਛੱਡ ਦੋਗੇ। ਮਤਲਬ ਇੱਦਾਂ ਦੀ ਇਹ ਸ਼ਰਧਾ ਵਿਸ਼ਵਾਸ ਦੀ ਸ਼ਕਤੀ ਆ ਜੀ। ਗੁਰੂ ਅੱਗੇ ਕੀਤੀ ਹੋਈ ਅਰਦਾਸ ਕਦੀ ਵੀ ਖਾਲੀ ਨਹੀਂ ਜਾਂਦੀ, ਪਰ ਉਹ ਕਿਸ ਵਿਚਾਰ ਨਾਲ, ਕਿਸ ਭਾਵਨਾ ਨਾਲ ਤੁਸੀਂ ਕਰਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਆ। ਔਰ ਉਸ ਅਰਦਾਸ ਦੇ ਪੂਰਨ ਹੋਣ ਦੇ ਲੱਛਣ ਵੀ ਮਤਲਬ ਤੁਹਾਨੂੰ ਦਿਖਣ ਲੱਗ ਜਾਂਦੇ ਆ, ਤੁਹਾਨੂੰ ਤੁਹਾਡੇ ਆਲੇ ਦੁਆਲੇ ਦੇ ਮਾਹੌਲ ਦੇ ਵਿੱਚ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਮੇਰੀ ਅਰਦਾਸ ਪੂਰੀ ਹੋ ਜਾਣੀ ਆ।
ਉਹ ਅੰਦਰੋਂ ਮਤਲਬ ਕਿ ਜਿੱਦਾਂ ਤੁਹਾਨੂੰ ਚੰਗੀਆਂ ਗੱਲਾਂ, ਚੰਗੀਆਂ ਚੀਜ਼ਾਂ ਦਿਖਣ ਲੱਗ ਜਾਂਦੀਆਂ ਨੇ, ਚੰਗੇ ਲੋਕਾਂ ਦੇ ਮਤਲਬ ਖੁਸ਼ੀ ਦਾ ਮਾਹੌਲ ਹੋ ਜਾਂਦਾ ਘਰ ਦੇ ਵਿੱਚ ਨੈਚੁਰਲੀ, ਜਦੋਂ ਤੁਹਾਡੀ ਅਰਦਾਸ ਪੂਰੀ ਹੋਣੀ ਹੁੰਦੀ ਹੈ। ਲੇਕਿਨ ਕਈ ਵਾਰੀ ਤੁਸੀਂ ਅਰਦਾਸ ਕਰਦੇ ਵੀ ਹੋ, ਅਰਦਾਸਾਂ ਕਰ ਕਰ ਥੱਕ ਜਾਂਦੇ ਹੋ, ਲੇਕਿਨ ਤੁਹਾਡੀ ਅਰਦਾਸ ਨਹੀਂ ਪੂਰੀ ਹੁੰਦੀ ਹੈਗੀ, ਕਿਉਂਕਿ ਜੀ ਤੁਹਾਡੇ ਅੰਦਰ ਉਹ ਵਿਸ਼ਵਾਸ ਨਹੀਂ ਹੁੰਦਾ ਹੈਗਾ। ਤੁਸੀਂ ਆਲੇ ਦੁਆਲੇ ਭਟਕਦੇ ਫਿਰਦੇ ਹੋ, ਅਰਦਾਸ ਮਹਾਰਾਜ ਅੱਗੇ ਕਰਦੇ ਹੋ, ਲੇਕਿਨ ਫਿਰ ਵੀ ਤੁਸੀਂ ਆਲੇ ਦੁਆਲੇ ਭਟਕਦੇ ਫਿਰਦੇ ਹੋ। ਤੁਸੀਂ ਸੋਚਦੇ ਹੋ ਕਿ ਅਸੀਂ ਆਪਣੇ ਵੱਲੋਂ ਆਪਣੇ ਐਫਰਟ ਲਾਉਂਦੇ ਹਾਂ, ਕਦੀ ਕਿਸੇ ਤੋਂ ਪੁੱਛਦੇ ਹੋ ਤੁਸੀਂ, ਕਦੇ ਕਿਸੇ ਦੀ ਸਲਾਹ ਲੈਂਦੇ ਹੋ, ਜਾਂ ਕਿਤੇ ਤੁਸੀਂ ਆਪਣਾ ਪੰਡਤਾਂ ਕੋਲੇ ਜਾਂਦੇ ਹੋ, ਹੈ ਨਾ, ਤਾਂ ਤੁਸੀਂ ਕਹਿੰਦੇ ਹੋ ਸ਼ਾਇਦ ਪਰਮਾਤਮਾ ਵੀ ਇਹਦੇ ਨਾਲ ਸਾਡੀ ਅਰਦਾਸ ਸੁਣ ਲੂਗਾ। ਲੇਕਿਨ ਜਿਹੜੀ ਖੁਦ ਤੁਸੀਂ ਸ਼ਰਧਾ ਵਿਸ਼ਵਾਸ ਦੇ ਨਾਲ ਅਰਦਾਸ ਕੀਤੀ ਹੁੰਦੀ ਆ ਨਾ, ਉਹਦੇ ਅੱਗੇ ਇਹ ਚੀਜ਼ਾਂ ਕੁਛ ਵੀ ਨਹੀਂ ਹੈਗੀਆਂ। ਦੂਜੇ ਨੰਬਰ 'ਤੇ ਜੀ ਦੇਖੋ, ਅਰਦਾਸ ਬੇਨਤੀ ਕਰਨ ਲੱਗਿਆਂ ਕਦੀ ਵੀ ਇਹ ਨਾ ਕਹੋ ਕਿ ਪਰਮਾਤਮਾ ਮੈਨੂੰ ਇਹ ਚਾਹੀਦਾ। ਹਮੇਸ਼ਾ ਹੀ ਇਹ ਕਹੋ ਕਿ ਪਰਮਾਤਮਾ ਆਪ ਜੀ ਦੀ ਕਿਰਪਾ, ਮਿਹਰ ਤੇ ਦਇਆ ਦੀ ਦ੍ਰਿਸ਼ਟੀ ਹਮੇਸ਼ਾ ਹੀ ਮੇਰੇ ਘਰ ਪਰਿਵਾਰ 'ਤੇ ਬਣੀ ਰਹੇ। ਸਾਡੇ ਘਰ ਪਰਿਵਾਰ ਨੂੰ ਰੰਗ ਭਾਗ ਲਾਵੋ, ਤਰੱਕੀਆਂ ਬਖਸ਼ੋ। ਆਪ ਜੀ ਦੀ ਸ਼ਰਧਾ ਵਿਸ਼ਵਾਸ ਦੀ ਜਿਹੜੀ ਭਾਵਨਾ ਉਹ ਸਾਡੇ ਮਨ ਵਿੱਚ ਆਵੇ। ਅਸੀਂ ਤੁਹਾਡੀ ਬਾਣੀ ਨਾਲ ਜੁੜੇ ਰਹੀਏ, ਅਸੀਂ ਤੁਹਾਡੀ ਚਰਨਾਂ ਨਾਲ ਜੁੜੇ ਰਹੀਏ, ਅਸੀਂ ਨਿਤਨੇਮ ਨੂੰ ਨਾ ਵਿਸਾਰੀਏ। ਇਸ ਤਰ੍ਹਾਂ ਅਰਦਾਸ ਕਰੋ ਜੀ। ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਤੁਸੀਂ ਉਹਦੀ ਅਰਦਾਸ ਵੀ ਕਰ ਸਕਦੇ ਹੋ, ਇੱਦਾਂ ਨਹੀਂ ਕਿ ਉਸ ਦੀ ਅਰਦਾਸ ਨਹੀਂ ਕਰ ਸਕਦੇ ਹੈਗੇ, ਉਹ ਵੀ ਅਰਦਾਸ ਕਰ ਸਕਦੇ ਹੋ। ਪਰ ਪਹਿਲਾਂ ਗੁਰੂ ਮਹਾਰਾਜ ਜੀ ਦਾ ਕੋਟੀ ਕੋਟੀ ਸ਼ੁਕਰਾਨਾ ਕਰੋ ਕਿ ਪਰਮਾਤਮਾ ਤੂੰ ਸਾਨੂੰ ਇਹ ਜੀਵਨ ਦਿੱਤਾ, ਇੰਨਾ ਸੋਹਣਾ ਸਾਨੂੰ ਪਰਿਵਾਰ ਦਿੱਤਾ, ਇਹਦੇ ਲਈ ਤੇਰਾ ਕੋਟੀ ਕੋਟੀ ਸ਼ੁਕਰਾਨਾ। ਹੇ ਵਾਹਿਗੁਰੂ, ਹੇ ਪਰਮਾਤਮਾ, ਸਾਡੇ ਘਰ ਪਰਿਵਾਰ ਦੇ ਵਿੱਚ ਜੋ ਦੁੱਖ ਤਕਲੀਫਾਂ ਮੁਸੀਬਤਾਂ ਆਈਆਂ ਨੇ ਉਹਨਾਂ ਨੂੰ ਸੁੱਖਾਂ ਵਿੱਚ ਬਦਲ ਦੇ ਮੇਰੇ ਮਾਲਕਾ, ਮੇਰੀ ਅਰਦਾਸ ਬੇਨਤੀ ਸੁਣ ਲੈ। ਦੇਖੋ, ਪਰਮਾਤਮਾ ਕਦੀ ਵੀ ਤੁਹਾਡੀ ਅਰਦਾਸ ਜਾਇਆ ਨਹੀਂ ਜਾਣ ਦਊਗਾ। ਔਰ ਜਦੋਂ ਤੁਸੀਂ ਸੱਚੇ ਮਨ ਦੇ ਨਾਲ ਮੰਨਦੇ ਹੋ ਪਰਮਾਤਮਾ ਨੂੰ, ਫਿਰ ਤਾਂ ਕੁਛ ਬੋਲਣ ਦੀ ਵੀ ਲੋੜ ਨਹੀਂ ਪੈਂਦੀ। ਉਹ ਕਹਿੰਦੇ ਆ ਨਾ, ਬਿਨ ਬੋਲਿਆਂ ਸਭ ਕੁਝ ਜਾਣਦਾ, ਬਿਨਾਂ ਮੰਗੇ ਹੀ ਉਹ ਤੁਹਾਨੂੰ ਦਊਗਾ। ਸਿਰਫ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਸਵੇਰੇ ਉੱਠ ਕੇ ਪਾਠ ਕੀਤਾ ਜਲਦੀ ਜਲਦੀ, ਅਰਦਾਸ ਕੀਤੀ ਜਲਦੀ ਜਲਦੀ, ਅਤੇ ਫਿਰ ਉਸ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਗਏ ਅਤੇ ਸਾਰੀ ਦਿਹਾੜੀ ਇਹੀ ਸੋਚੀ ਗਏ ਕਿ ਪਤਾ ਨਹੀਂ ਰੱਬ ਅਰਦਾਸ ਪੂਰੀ ਕਰੂਗਾ ਜਾਂ ਨਹੀਂ ਕਰੂਗਾ। ਜਦੋਂ ਤੁਹਾਡੇ ਮਨ 'ਚ ਇਹੀ ਵਿਚਾਰ ਆ ਗਿਆ ਨਾ, ਪਰਮਾਤਮਾ ਮੇਰੀ ਅਰਦਾਸ ਸੁਣੂਗਾ ਜਾਂ ਨਹੀਂ ਸੁਣੂਗਾ, ਅਰਦਾਸ ਕਰਨ ਦੇ ਬਾਵਜੂਦ ਵੀ ਤੁਹਾਡੇ ਦਿਮਾਗ ਦੇ ਵਿੱਚ ਨੈਗੇਟਿਵ ਖਿਆਲ ਆਉਣ ਲੱਗ ਜਾਂਦੇ ਆ ਨਾ, ਤਾਂ ਸਮਝ ਲਓ ਤੁਹਾਡੀ ਅਰਦਾਸ ਕਦੀ ਵੀ ਪੂਰੀ ਨਹੀਂ ਹੋਣੀ। ਜਦੋਂ ਤੁਸੀਂ ਨਾ ਪੱਖੀ ਸੋਚਣ ਲੱਗ ਗਏ, ਹੋ ਹੀ ਨਹੀਂ ਸਕਦਾ ਕਿ ਤੁਹਾਡੀ ਅਰਦਾਸ ਪੂਰੀ ਹੋ ਜਾਵੇ।
ਜਦੋਂ ਤੁਸੀਂ ਸੱਚੀ ਸ਼ਰਧਾ ਨਾਲ ਉਸ ਪਰਮਾਤਮਾ, ਦੇਖੋ ਜਦੋਂ ਤੁਸੀਂ ਨਾ ਗੁਰੂ ਮਹਾਰਾਜ ਦੇ ਲੜ ਲੱਗ ਜਾਂਦੇ ਹੋ, ਤੁਹਾਡੇ ਮਨ ਵਿੱਚ ਇੱਕ ਵਿਸ਼ਵਾਸ ਹੋ ਜਾਂਦਾ ਕਿ ਵਕਤ ਦੇ ਨਾਲ ਨਾਲ ਪਰਮਾਤਮਾ ਨੇ ਉਹ ਸਾਰੇ ਕਾਰਜ ਸਾਡੇ ਕਰੀ ਜਾਣੇ ਆ ਜਿਹੜੇ ਸਾਡੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਉਣਗੇ, ਸੁੱਖ ਲਿਆਉਣਗੇ। ਹੁਣ ਦੇਖੋ ਜੀ, ਇਹ ਜ਼ਿੰਦਗੀ ਆ, ਇਹਦੇ ਵਿੱਚ ਦੁੱਖ ਤਾਂ ਆਉਣਾ ਹੀ ਆਉਣਾ, ਲੇਕਿਨ ਹਰੇਕ ਦੁੱਖ ਦਾ ਹੱਲ ਪਰਮਾਤਮਾ ਨੇ ਦਿੱਤਾ, ਪਰ ਉਹਨੂੰ ਲੱਭਣਾ ਕਿਵੇਂ ਆ, ਉਹਦੇ ਵਿੱਚੋਂ ਸੁੱਖ ਕਿਵੇਂ ਲੱਭਣਾ, ਉਸ ਦੁੱਖ ਦੇ ਵਿੱਚੋਂ ਸੁੱਖ ਕਿਵੇਂ ਲੱਭਣਾ, ਇਹੀ ਤਾਂ ਬਾਣੀ ਸਾਨੂੰ ਦੱਸਦੀ ਆ। ਤੇ ਸੁੱਖ ਉਹੀ ਲੱਭ ਸਕਦਾ ਜਿਹਨੇ ਬਾਣੀ ਨੂੰ ਸਮਝ ਕੇ ਪੜ੍ਹਿਆ, ਸਾਫ਼ ਸੁਥਰੇ ਢੰਗ ਨਾਲ ਪੜ੍ਹਿਆ। ਨਹੀਂ ਤਾਂ ਜੀ ਦੇਖੋ, ਕਈ ਲੋਕੀ ਕਹਿ ਦਿੰਦੇ ਆ ਸਿੰਘਾਂ ਸ਼ਹੀਦਾਂ ਦੇ ਪਹਿਰੇ ਅਸੀਂ ਤਾਂ, ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿਸ ਤਰ੍ਹਾਂ ਲੱਗਦੇ ਆ। ਲੇਕਿਨ ਜੀ ਜਦੋਂ ਆਪਾਂ ਚੁਪਹਿਰਾ ਸਾਹਿਬ ਕਰਦੇ ਆ ਨਾ, ਜਦੋਂ ਆਪਾਂ ਸੱਚੀ ਸ਼ਰਧਾ ਨਾਲ ਚੁਪਹਿਰਾ ਸਾਹਿਬ ਕਰਦੇ ਆ, ਤਾਂ ਉਦੋਂ ਹੀ ਪਤਾ ਲੱਗ ਜਾਂਦਾ ਕਿ ਪਰਮਾਤਮਾ ਦੀ ਮੇਰੇ ਤੇ ਕਿਰਪਾ ਹੋਈ ਹੈ। ਜਦੋਂ ਤੁਸੀਂ ਬਾਣੀ ਲੜਨ ਲੱਗ ਗਏ ਤਾਂ ਸਮਝ ਲਓ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ। ਬਸ ਆਪਣੀ ਸੋਚ, ਆਪਣੇ ਵਿਚਾਰ, ਆਪਣਾ ਵਿਹਾਰ ਉਹਨੂੰ ਬਦਲਣਾ ਸ਼ੁਰੂ ਕਰ ਦਿਓ, ਉਹਨੂੰ ਗੁਰੂ ਨੂੰ ਸਮਰਪਿਤ ਕਰ ਦਿਓ ਕਿ ਪਰਮਾਤਮਾ ਤੇਰੇ ਦਰ ਤੇ ਆਏ ਹਾਂ, ਤੇਰੇ ਹੀ ਭੇਜੇ ਹੋਏ ਬੰਦੇ ਹਾਂ, ਜੋ ਕਰਨਾ ਤੂੰ ਹੀ ਕਰਨਾ, ਅਸੀਂ ਤੇ ਸਿਰਫ ਆਪਣਾ ਕਰਮ ਵਧੀਆ ਕਰਾਂਗੇ। ਹੁਣ ਜਦੋਂ ਚੁਪਹਿਰਾ ਸਾਹਿਬ ਕਰਨ ਬੈਠੀਦਾ ਤਾਂ ਮਨ ਵਿੱਚ ਇੱਕ ਮਤਲਬ ਕਿ ਭਾਵਨਾ ਆਉਂਦੀ ਆ, ਸਾਡੇ ਸ਼ਰਧਾ ਆਉਂਦੀ ਆ, ਵਿਸ਼ਵਾਸ ਹੁੰਦਾ। ਫਿਰ ਉਹ ਸਾਡਾ ਜਿਹੜਾ ਚੁਪਹਿਰਾ ਸਾਹਿਬ ਆ ਨਾ, ਉਹ ਗੁਰੂ ਮਹਾਰਾਜ ਤੱਕ ਪਹੁੰਚ ਜਾਂਦਾ ਤੇ ਸਾਡੇ ਮਨ ਵਿੱਚ ਜਿੰਨੇ ਖਿਆਲ, ਜਿੰਨੀਆਂ ਅਰਦਾਸਾਂ ਆਉਂਦੀਆਂ ਨੇ, ਉਹ ਸਾਡੀਆਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਨੇ। ਬਸ ਤੁਹਾਨੂੰ ਜ਼ਰੂਰਤ ਆ ਇੱਕ ਸਾਰੀਆਂ ਗੱਲਾਂ ਨੂੰ ਛੱਡ ਕੇ ਆਲੇ ਦੁਆਲੇ ਦੇਖਣਾ ਬੰਦ ਕਰੋ ਕਿ ਉਹਦੇ ਕੋਲੇ ਉਹ ਹੈਗਾ, ਉਹਦੇ ਕੋਲੇ ਉਹ ਹੈਗਾ, ਉਹਨੂੰ ਐਂ ਕੀਤੇ ਤੇ ਇੱਦਾਂ ਮਿਲ ਗਿਆ। ਉਹਨਾਂ ਚੀਜ਼ਾਂ 'ਤੇ ਧਿਆਨ ਨਾ ਦੇਵੋ, ਸਿਰਫ ਇਸ ਚੀਜ਼ 'ਤੇ ਧਿਆਨ ਦੇਵੋ ਕਿ ਪਰਮਾਤਮਾ ਨੇ ਸਾਡੇ ਲਈ ਬਹੁਤ ਕੁਛ ਰੱਖਿਆ ਹੋਇਆ। ਬਸ ਜ਼ਰੂਰਤ ਆ ਤਾਂ ਇੱਕ ਵਿਸ਼ਵਾਸ ਦੀ, ਸ਼ਰਧਾ ਦੀ, ਤੇ ਤੁਹਾਡੇ ਅੰਦਰ ਪਰਖ ਤੁਹਾਨੂੰ ਕਰਨੀ ਆਉਣੀ ਚਾਹੀਦੀ ਆ। ਜਦੋਂ ਹੁਣ ਆਪਾਂ ਚੁਪਹਿਰਾ ਸਾਹਿਬ ਕਰਦੇ ਹਾਂ, ਗੁਰੂ ਮਹਾਰਾਜ ਜੀ ਦਾ ਬਾਣੀ ਦਾ ਨਿਤਨੇਮ ਕਰਦੇ ਹਾਂ, ਸਾਨੂੰ ਉਬਾਸੀਆਂ ਆਉਂਦੀਆਂ ਨੇ, ਸਾਡੇ ਅੱਖਾਂ ਵਿੱਚੋਂ ਹੰਝੂ ਡਿੱਗਦੇ ਨੇ, ਉਹ ਵਿਰਾਗ 'ਚ ਚਲੇ ਜਾਂਦੇ ਹਾਂ ਅਸੀਂ, ਸਾਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਹੈਗਾ। ਅਸੀਂ ਖੁਦ ਸੋਚਦੇ ਹਾਂ ਕਈ ਵਾਰੀ ਸ਼ਾਇਦ ਸਾਨੂੰ ਨੀਂਦ ਆਉਂਦੀ ਆ, ਇਸ ਕਰਕੇ ਅਸੀਂ ਇੱਧਰ ਨੂੰ ਜਾਂਦੇ ਹਾਂ। ਤੁਸੀਂ ਸੋਚੋ ਕਿ ਇਹ ਜਿਹੜੀਆਂ ਉਬਾਸੀਆਂ ਨੇ, ਜਿਹੜਾ ਅੱਖਾਂ 'ਚੋਂ ਪਾਣੀ ਆਉਣਾ, ਇਹ ਉਸੇ ਵਕਤ ਆਉਣਾ ਜਦੋਂ ਅਸੀਂ ਗੁਰੂ ਮਹਾਰਾਜ ਜੀ ਦਾ ਪਾਠ ਕਰਦੇ ਹਾਂ। ਜਦੋਂ ਸਾਡੇ 'ਚ ਅੰਦਰ ਸੱਚੀ ਸ਼ਰਧਾ ਹੁੰਦੀ ਹੈ ਨਾ, ਇਹ ਹੁੰਦਾ ਵੀ ਉਦੋਂ ਹੀ ਆ।
ਜਦੋਂ ਸਾਡੇ ਮਨ ਦੇ ਅੰਦਰ ਸੱਚੀ ਸ਼ਰਧਾ ਨਹੀਂ ਹੁੰਦੀ, ਸਿਰਫ ਇੱਕ ਅਸੀਂ ਦੇਖ ਦਿਖਾਵਾ, ਲੋਕਾਂ ਦੇ ਦੇਖੋ ਦੇਖੀ ਪੜ੍ਹਦੇ ਹਾਂ, ਹੈ ਨਾ, ਤਾਂ ਫਿਰ ਨਹੀਂ ਉਹ ਹੁੰਦਾ ਹੈਗਾ। ਇਹਨੂੰ ਟਾਈਮ ਲੱਗਦਾ। ਜਦੋਂ ਸਾਨੂੰ ਬਾਣੀ ਦੀ ਸਮਝ ਆਉਣ ਲੱਗ ਜਾਂਦੀ ਹੈ ਨਾ, ਫਿਰ ਸਾਰਾ ਹੀ ਸਾਨੂੰ ਸਮਝ ਆ ਜਾਂਦਾ ਕਿ ਵੀ ਹਾਂ, ਪਰਮਾਤਮਾ ਸਾਡੇ ਨਾਲ ਬੈਠਾ। ਸਾਰਿਆਂ ਨਾਲੋਂ ਵੱਡੀ ਕਿਰਪਾ ਤਾਂ ਜੀ ਪਰਮਾਤਮਾ ਦੀ ਸਮਝ ਲਓ ਤੁਹਾਡੇ ਤੇ ਉਦੋਂ ਹੀ ਹੋ ਗਈ ਜਦੋਂ ਤੁਸੀਂ ਹਰ ਰੋਜ਼ ਸਵੇਰੇ ਇਸ਼ਨਾਨ ਕਰਕੇ ਪਰਮਾਤਮਾ ਦਾ ਅੰਮ੍ਰਿਤ ਵੇਲੇ ਨਾਂ ਲੈਣ ਲੱਗੇ, ਨਾਮ ਜਪਣ ਲੱਗੇ ਗੁਰੂ ਮਹਾਰਾਜ ਜੀ ਦਾ, ਤਾਂ ਸਮਝ ਲਓ ਤੁਹਾਡੇ ਘਰ ਪਰਿਵਾਰ ਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਹੋ ਗਈ। ਤੁਸੀਂ ਚੰਗੇ ਕਰਮ ਕਰਨ ਲੱਗ ਗਏ, ਚੰਗੀ ਸੋਚ ਰੱਖਣ ਲੱਗ ਗਏ, ਬਸ ਤੁਹਾਡੀ ਜ਼ਿੰਦਗੀ ਸਵਰ ਜੂਗੀ। ਇਹ ਤੁਸੀਂ ਤਰੀਕਾ ਅਪਣਾ ਕੇ ਦੇਖਿਓ, ਤੁਹਾਡੀਆਂ ਅਰਦਾਸਾਂ ਵੀ ਪੂਰੀਆਂ ਹੋਣਗੀਆਂ ਤੇ ਤੁਹਾਨੂੰ ਸਮਝ ਵੀ ਲੱਗਣ ਲੱਗ ਜੂਗਾ ਕਿ ਸਾਡੀ ਆਹ ਅਰਦਾਸ ਪੂਰੀ ਹੋਣ ਵਾਲੀ ਆ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸਭ ਤੇ ਆਪਣੀ ਕਿਰਪਾ ਤੇ ਮਿਹਰ ਦੀ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ।